ਲੇਕਿਨ ਆਪਾਂ ਸਵਾਲ ਚੁੱਕਦੇ ਰਹਿੰਦੇ ਸਰਕਾਰ ਤੇ ਹਮੇਸ਼ਾ ਕਿ Women safety ਲਈ ਤਾਂ ਕੁਝ ਕਰਦੀ ਨਹੀਂ ਹੈਗੀ ਸਰਕਾਰ। ਤੇ ਕੀ ਅਸੀਂ ਸਵਾਲ ਚੁੱਕਦੇ ਹਾਂ ਜਦੋਂ ਵੋਟ ਮੰਗਣ ਆਉਂਦੇ ਨੇ?
ਬਚਪਨ ਤੋਂ ਹੀ ਬੱਚਿਆਂ ਨੂੰ ਬੋਲਡ ਬਣਾਇਆ ਜਾਵੇ, ਜਿਵੇਂ ਆਪਾਂ ਕਹਿੰਦੇ ਕਰਾਟੇ ਵਗੈਰਾ ਆਪਣੀ safety ਵਾਸਤੇ ਸਿਖਾਏ ਜਾਣ।
ਕੋਈ safety ਨਹੀਂ ਰਹੀ ਕਿਸੇ ਦੀ ਵੀ, ਨਾ ਕੁੜੀਆਂ ਦੀ, ਨਾ ਬਜ਼ੁਰਗਾਂ ਦੀ। ਮਤਲਬ ਬਹੁਤ ਹੀ ਇਹ ਜ਼ਿਆਦਾ ਕੰਮ ਵਧੀ ਜਾਂਦਾ ਦਿਨੋਂ ਦਿਨ।
ਅਸੀਂ ਓਨਾ ਸੇਫ ਨਹੀਂ ਫੀਲ ਕਰਦੇ ਜਿਵੇਂ ਸਾਨੂੰ ਸੇਫ ਫੀਲ ਕਰਨਾ ਚਾਹੀਦਾ ਹੈ। government ਨੂੰ ਵੀ ਕੁਝ ਕਦਮ ਚੁੱਕਣੇ ਚਾਹੀਦੇ ਆ।
ਕੋਈ ਵਾਅਦਾ ਅਸੀਂ ਲਈਏ ਜਾਂ ਪੱਕੀ ਗੱਲ ਕਰੀਏ ਤੇ ਚਾਹੇ ਰਿਟਰਨ ਲੈ ਲਈਏ, ਕਿਉਂ ਸੁਣੀ ਸੁਣਾਈ ਦੀ ਗੱਲ ਤਾਂ ਓਰਲ ਤਾਂ ਕੁਝ ਅਸਰ ਹੁੰਦਾ ਨਹੀਂਗਾ।
ਤੇ ਹੁਣ ਤੱਕ ਅਸੀਂ ਜੋ ਕੁਝ ਵੀ ਸਹਿ ਜਿਸ ਸਰਕਾਰ ਦੇ ਅੰਦਰ ਰਹਿ ਕੇ, ਉਸ ਤੋਂ ਬਾਅਦ ਇਹਨਾਂ ਮਹਿਲਾਵਾਂ ਦੇ ਕੀ ਵਿਚਾਰ ਨੇ ਕਿ ਹੁਣ ਤੱਕ ਕੀ ਕੁਝ ਵਾਪਰਿਆ ਹੈ, ਕੀ ਕੁਝ ਚੰਗਾ ਰਿਹਾ, ਕੀ ਕੁਝ ਮਾੜਾ ਰਿਹਾ, ਉਸ ਬਾਰੇ ਗੱਲਬਾਤ ਕਰਾਂਗੇ। ਹਾਂਜੀ ਆਂਟੀ, ਸਭ ਤੋਂ ਪਹਿਲਾਂ ਤੁਹਾਡੇ ਨਾਲ ਸ਼ੁਰੂਆਤ ਕਰਦੇ ਹਾਂ ਕਿ ਸਰਕਾਰ ਜੋ ਵੀ ਆਉਂਦੀ ਹੈ ਹਨਾ, ਅਸੀਂ ਹਮੇਸ਼ਾ ਸਰਕਾਰਾਂ ਤੋਂ ਬਹੁਤ ਸਾਰੀਆਂ ਉਮੀਦਾਂ ਲਗਾਉਂਦੇ ਹਾਂ, ਲੇਕਿਨ Women safety ਦੀ ਜੇ ਗੱਲ ਕਰੀਏ, ਜਦੋਂ ਵੀ ਵੋਟ ਮੰਗਣ ਆਉਂਦੇ ਨੇ, ਕੀ ਅਸੀਂ ਉਹਨਾਂ ਤੋਂ ਆਪਣੀ safety ਦੇ ਲਈ ਸਵਾਲ ਚੁੱਕਦੇ ਹਾਂ?
ਨਹੀਂ, ਅਸੀਂ ਨਹੀਂ ਚੁੱਕਦੇ ਇਹ ਚੀਜ਼ ਨਹੀਂ। ਅਸੀਂ ਥੋੜ੍ਹਾ ਜਿਹਾ ਧਿਆਨ ਦੇਣ ਲੱਗ ਜਾਂਦੇ ਹਾਂ ਵੀ ਸਾਡੇ ਬੱਚਿਆਂ ਦਾ ਵਧੀਆ ਜੋਬਾਂ ਵਗੈਰਾ ਮਿਲ ਜਾਣ ਔਰ ਸੜਕਾਂ ਬਣ ਜਾਣ ਔਰ ਨਸ਼ੇ ਪੱਤੇ ਦੂਰ ਹੋ ਜਾਣ, ਇਸ ਤਰ੍ਹਾਂ ਦੇ ਵੱਲ ਧਿਆਨ ਦਿੰਦੇ ਹਾਂ, ਆਪਣੇ ਬਾਰੇ ਕਦੇ ਸੋਚਿਆ ਹੀ ਨਹੀਂ।
ਬਿਲਕੁਲ।
ਹਾਂਜੀ।
ਜਦੋਂ ਇਸ ਵਾਰ ਕੋਈ ਵੀ ਵੋਟ ਮੰਗਣ ਆਉਂਦਾ ਆ ਨਾ, ਹੁਣ ਪ੍ਰਧਾਨ ਮੰਤਰੀ ਦੇ ਵੀ ਇਲੈਕਸ਼ਨ ਹੋਣਗੇ 2024 ਦੇ ਵਿੱਚ, ਕੀ ਸਵਾਲ ਚੁੱਕੋਗੇ ਫਿਰ?
ਹਾਂਜੀ, ਹੁਣ ਹੈਗਾ ਥੋੜ੍ਹਾ, ਕਿਉਂਕਿ ਘਰਾਂ ਦੇ ਵਿੱਚ ਵੀ ਆ ਕੇ ਕਈ ਲੁੱਟ ਖੋਹਾਂ ਹੋ ਰਹੀਆਂ ਨੇ। ਲੇਡੀਜ਼ ਨੂੰ ਕਈ ਵਾਰੀ ਪਤਾ ਵੀ ਨਹੀਂ ਹੁੰਦਾ ਵੀ ਆਹ ਸਾਡੇ ਨਾਲ ਕੁਛ ਹੋ ਜਾਊਗਾ। ਇੱਕ ਮੇਰੀ ਸਾਸੂ ਮਾਂ ਸੀ, ਉਹ ਘਰੇ ਇਕੱਲੇ ਸੀ ਔਰ ਇੱਕ ਵਾਰੀ ਮੈਂ ਤੁਹਾਨੂੰ ਦੱਸਦੀ ਹਾਂ, ਇਹ ਬਿਲਕੁਲ ਸਹੀ ਆ ਇਹ, ਜਦੋਂ ਅਸੀਂ ਘਰੇ ਕੋਈ ਨਹੀਂ ਸੀ ਤਾਂ ਉਹਨਾਂ ਕੋਲੇ ਦੋ ਜੈਂਟਸ ਆਉਂਦੇ ਨੇਗੇ ਔਰ ਉਹ ਕਹਿੰਦੇ ਆ ਵੀ ਅਸੀਂ ਨਾ ਮਤਲਬ ਕਿ ਆਹ ਜਿਹੜਾ ਗੋਲਡ ਹੁੰਦਾ ਵਾ, ਅਸੀਂ ਇਹਨੂੰ ਵਾਸ਼ ਕਰਦੇ ਹਾਂ ਔਰ ਫ੍ਰੀ 'ਚ ਸਾਨੂੰ ਵੀ ਕੰਪਨੀ ਵਾਲਿਆਂ ਨੇ ਭੇਜਿਆ, ਵੀ ਕਿਸੇ ਸੁਨਿਆਰੇ ਦਾ ਨਾਂ ਲੈਤਾ ਵੀ ਉਹਨਾਂ ਨੇ ਭੇਜਿਆ।
ਠੀਕ ਹੈ।
ਅਤੇ ਉਹ ਉਹਨਾਂ ਦੀ ਮਤਲਬ ਸਾਡੀ ਮਾਤਾ ਜੀ ਨੂੰ ਐਂ ਹੋ ਗਿਆ ਵੀ ਚੱਲ ਉਹ ਥੋੜ੍ਹਾ ਪੁਰਾਣੇ ਬਜ਼ੁਰਗਾਂ ਨੂੰ ਹੁੰਦਾ ਵੀ ਪੈਸੇ ਨਹੀਂ ਲੱਗਣ 'ਚ ਫ੍ਰੀ 'ਚ ਸਫਾਈ ਹੋ ਜੂਗੀ ਸਾਰਾ, ਹੈ ਨਾ।
ਜੀ, ਬਿਲਕੁਲ ਠੀਕ।
ਅਤੇ ਉਹ ਜਦੋਂ ਉਹਨਾਂ ਨੇ ਸਾਰਾ ਕੱਢ ਕੇ ਦੇਤਾ ਔਰ ਪਾਇਲਾਂ ਵਗੈਰਾ ਵੀ, ਹੋਰ ਚੇਨ ਵਗੈਰਾ, ਚੂੜੀ ਜੋ ਵੀ ਹੈਗਾ ਸੀਗਾ, ਅਤੇ ਉਹ ਚਲੇ ਗਏ। ਕਹਿੰਦੇ ਉਹਨਾਂ ਨੇ ਰੁਮਾਲ 'ਚ ਦਿੱਤਾ, ਹਜੇ ਇਹਨਾਂ ਨੂੰ ਛੇੜਨਾ ਨਹੀਂ, ਥੋੜ੍ਹਾ ਸਫਾਈ ਹੋ ਗਈ ਔਰ ਉਹ ਚੈੱਕ ਕਰਵਾਤਾ ਵੀ ਹੈਗਾ ਵਿੱਚ।
ਜੀ। ਅੱਛਾ।
ਅਤੇ ਜਦੋਂ ਘੰਟੇ ਕੁ ਬਾਅਦ ਮੰਮੀ ਨੇ ਪਾ ਕੇ ਚੂੜੀ ਦੇਖੀ ਤਾਂ ਉਹ ਬਿਲਕੁਲ ਹੀ ਐਂ ਬੰਦ ਹੋ ਗਈ, ਸਾਰਾ ਸੋਨਾ ਉਤਾਰ ਕੇ ਲੈ ਗਏ।
ਹਾਂ, ਵੀ ਇਸ ਤਰ੍ਹਾਂ ਹੋਇਆ, ਇੱਕ ਵਾਰੀ ਮੰਮਾ ਆਏ ਜਾ ਰਹੇ ਸੀ, ਮੰਮੀ ਨਾਲ ਤਾਂ ਸਾਡੀ ਨਾਲ ਦੋ ਤਿੰਨ ਵਾਰੀ ਇਹੋ ਜਿਹਾ ਕੁਝ ਹੋ ਗਿਆ। ਥੋੜਾ ਜਿਹਾ ਮੰਮੀ ਨੂੰ ਆਏ ਹੋ ਜਾਂਦਾ ਸੀਗਾ ਵੀ ਚੱਲ ਆਟੋ ਦਾ ਕਿਰਾਇਆ ਬਚੂ, ਉਹ ਜੋ ਵੀ ਬਹਿੰਦੇ ਸੀ ਕਿਸੇ ਨਾਲ ਬੈਠ ਬੂਠ ਜਾਣਾ। ਔਰ ਇੱਕ ਵਾਰੀ ਮੰਮਾ ਦੀ ਚੂੜੀ ਉਤਾਰ ਲਈ ਸੀ ਇਸ ਤਰ੍ਹਾਂ ਹੀ।
ਤੇ ਇਸ ਚੀਜ਼ ਦੇ ਨਾਲ ਸਾਨੂੰ ਇਹ ਵੀ ਸਿੱਖਿਆ ਮਿਲਦੀ ਕਿ ਕਿਸੇ ਇਸ ਤਰ੍ਹਾਂ ਅਣਜਾਣ ਬੰਦੇ ਤੇ ਸਾਨੂੰ ਵਿਸ਼ਵਾਸ ਵੀ ਨਹੀਂ ਕਰਨਾ ਚਾਹੀਦਾ।
ਨਹੀਂ ਕਰਨਾ ਚਾਹੀਦਾ ਬਿਲਕੁਲ ਵੀ। ਔਰ ਘਰਾਂ ਦੇ ਵਿੱਚ ਜਣਾ ਖਣਾ ਕੋਈ ਆ ਕੇ ਆਪਾਂ ਨੂੰ ਕੋਈ ਕਹਿੰਦਾ ਜੀ ਅਸੀਂ ਆਧਾਰ ਕਾਰਡ ਬਣਾਉਣ ਆਏ ਆ, ਕੋਈ ਪੈਨ ਕਾਰਡ, ਕੋਈ ਬੈਂਕ ਵਾਲਿਆਂ ਨੇ ਭੇਜਿਆ, ਕੋਈ ਵੀ ਆ ਜਾਂਦਾ। ਇਹ ਚੀਜ਼ ਵੀ ਸਰਕਾਰ ਨੂੰ ਦੇਖਣਾ ਚਾਹੀਦਾ ਵੀ ਇਹ ਚੀਜ਼ਾਂ ਵੀ ਰੋਕਣ।
ਹਾਂਜੀ, ਤੁਸੀਂ ਦੱਸੋ ਆਪਣੇ ਬਾਰੇ।
ਵੈਸੇ ਜਿਸ ਤਰ੍ਹਾਂ ਦਾ ਅਸੀਂ ਤਾਂ ਬਹੁਤ ਪੁਰਾਣੇ ਸਮੇਂ ਦੇ ਹਾਂ, ਸਮਝ ਲਓ ਕਿ ਮੇਰੀ ਏਜ 80 ਹੈਗੀ ਹੈ। ਅਸੀਂ ਇਹੋ ਜਿਹੀਆਂ ਕਦੇ ਵੀ ਵਾਰਦਾਤਾਂ ਨਹੀਂ ਸੀ ਸੁਣੀਆਂ ਆਪਣੇ ਸਮੇਂ 'ਚ, ਪਰ ਹੁਣ ਤੇ ਨਿੱਤ ਨਵੀਆਂ ਨਵੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਨੇ। ਇੱਕ ਮੇਰੇ ਨਾਲ ਵੀ ਇਸ ਤਰ੍ਹਾਂ ਹੀ ਘਟਨਾ ਹੋਈ। ਮੈਂ ਤੇ ਮੇਰੇ ਮਦਰ ਅਸੀਂ ਦੋਨੋਂ ਗੁਰਦੁਆਰੇ ਗਏ ਤੇ ਮੈਂ ਮੋਬਾਈਲ ਲਿਜਾਣਾ ਭੁੱਲ ਗਈ। ਜਦੋਂ ਬਾਹਰ ਨਿਕਲੇ ਤੇ ਮੈਂ ਕਿਹਾ ਚੱਲ ਕੋਈ ਨਹੀਂ, ਆਪਾਂ ਨੇੜੇ ਹੀ ਹੈ ਗੁਰਦੁਆਰਾ, ਰਿਕਸ਼ਾ ਕਰਕੇ ਚੱਲ ਜਾਂਦੇ ਹਾਂ। ਮੈਂ ਰਿਕਸ਼ਾ ਲੈਣ ਗਈ ਤੇ ਮੇਰੀ ਮਦਰ ਨੂੰ ਉਹਨਾਂ ਨੇ ਲੇਡੀਜ਼, ਦੋ ਲੇਡੀਜ਼ ਸੀਗੀਆਂ, ਇੱਕ ਜੈਂਟ ਸੀ ਜਿਹੜਾ ਚਲਾ ਰਿਹਾ ਸੀ ਗੱਡੀ, ਉਹਨੇ ਵਿੱਚ ਬਿਠਾ ਲਿਆ ਤੇ ਉਹਨਾਂ ਨੇ ਮੇਰੇ ਆਉਣ ਤੋਂ ਪਹਿਲਾਂ ਦੱਸਤਾ ਹੋਣਾ ਵੀ ਅਸੀਂ ਇੱਥੇ ਜਾਣਾ। ਜਦੋਂ ਮੈਂ ਆਈ ਤੇ ਮੈਨੂੰ ਕਹਿੰਦੀ ਬੈਠੋ ਤੁਸੀਂ ਵੀ, ਤੁਹਾਡੇ ਮੰਮੀ ਬੈਠੇ ਨੇ, ਤੁਸੀਂ ਬਹਿ ਜਾਓ, ਅਸੀਂ ਤੁਹਾਨੂੰ ਉੱਥੇ ਲਾਹ ਦਿੰਦੇ ਹਾਂ। ਮੈਂ ਕਿਹਾ ਵੀ ਮੈਨੂੰ ਸਾਡਾ, ਮੈਂ ਕਿਹਾ 5 ਮਿੰਟ ਦਾ ਰਸਤਾ ਨਹੀਂ ਹੈਗਾ ਘਰ ਦਾ, ਤੇ ਤੁਸੀਂ ਇਹਨਾਂ ਨੂੰ ਵੀ ਲਾਹ ਦਿਓ, ਮੈਨੂੰ ਵੀ ਲਾਹ ਦਿਓ। ਨਹੀਂ ਨਹੀਂ, ਬੈਠੋ ਬੈਠੋ, ਦਰਵਾਜ਼ਾ ਖੋਲ੍ਹ ਕੇ ਮੈਨੂੰ ਬਿਠਾ ਲਿਆ। 2 ਕੁ ਮਿੰਟ ਬਾਅਦ ਨਾ ਜਿਵੇਂ ਉਹਨੇ ਕਿਹਾ ਕਿ ਆਪਰੇਸ਼ਨ ਹੋ ਗਿਆ।
ਅੱਛਾ।
ਮਤਲਬ ਇਹ ਉਹਨਾਂ ਦੀ ਲੈਂਗੁਏਜ ਸੀ ਬਈ ਪਤਾ ਲੱਗ ਜਾਏ ਵੀ ਹਾਂ ਵੀ ਕੰਮ ਹੋ ਗਿਆ।
ਅੱਛਾ।
ਤੇ ਮੈਂ ਰੌਲਾ, ਇੱਕ ਲੇਡੀ ਨਾ ਮੇਰੀ ਗੋਦੀ 'ਚ ਆ ਕੇ ਬਹਿ ਗਈ।
ਅੱਛਾ।
ਮੈਂ ਕਿਹਾ ਵੀ ਜੇ ਤੁਹਾਡੇ ਕੋਲ ਜਗ੍ਹਾ ਨਹੀਂ ਹੈਗੀ ਤੇ ਤੁਸੀਂ ਮੈਨੂੰ ਕਿਉਂ ਬਿਠਾਇਆ? ਮੈਂ ਜਦ ਤੁਹਾਨੂੰ ਕਹਿ ਰਹੀ ਹਾਂ ਕਿ ਮੇਰਾ ਘਰ ਨੇੜੇ ਹੀ ਹੈ, ਮੈਂ ਚੱਲ ਜਾਂਗੀ। ਤੇ ਕਹਿੰਦੀ ਫਿਰ ਉੱਤਰ ਜਾਓ।
ਅੱਛਾ।
ਉਹਨੇ ਦਰਵਾਜ਼ਾ ਖੋਲ੍ਹਿਆ, ਇੱਕ ਪਾਸਿਓਂ ਮੇਰੀ ਮਦਰ ਨੂੰ ਉਤਾਰਤਾ, ਇੱਕ ਪਾਸਿਓਂ ਮੈਨੂੰ ਉਤਾਰਤਾ। ਜਦੋਂ ਮੈਂ ਇੱਕਦਮ ਨਾ ਮੇਰੇ ਦਿਮਾਗ 'ਚ ਆਇਆ, ਕਿਉਂਕਿ ਸੁਣਿਆ ਤਾਂ ਹੋਇਆ ਸੀ ਵੀ ਬੜਿਆਂ ਨਾਲ ਇੱਦਾਂ ਹੁੰਦਾ।
ਹਾਂਜੀ।
ਮੈਂ ਜਦੋਂ ਆਪਣਾ ਹੱਥ ਦੇਖਿਆ ਤਾਂ ਮੇਰਾ ਕੜਾ ਹੀ ਇਹ ਹੈ ਨਹੀਂ ਸੀ। ਬਾਕੀ ਨਾ ਹੁਣ ਕੋਈ safety ਨਹੀਂ ਰਹੀ ਕਿਸੇ ਦੀ ਵੀ, ਨਾ ਕੁੜੀਆਂ ਦੀ, ਨਾ ਬਜ਼ੁਰਗਾਂ ਦੀ। ਮਤਲਬ ਬਹੁਤ ਹੀ ਇਹ ਜ਼ਿਆਦਾ ਕੰਮ ਵਧੀ ਜਾਂਦਾ ਦਿਨੋਂ ਦਿਨ। ਕੋਈ ਮੰਗਣ ਦੇ ਬਹਾਨੇ ਆ ਜਾਊਗਾ, ਕੋਈ ਵੈਸੇ ਹੀ, ਮਤਲਬ ਇਸ ਤਰ੍ਹਾਂ ਹੁਣ ਕੋਈ ਬਾਹਰ ਮਾੜੀ ਮੋਟੀ ਚੀਜ਼ ਆਪਾਂ ਰੱਖ ਹੀ ਦਿੰਦੇ ਹਾਂ ਵੀ ਚਲੋ ਗੇਟ ਦੇ ਅੰਦਰ ਹੀ ਹੈ, ਕਿਹੜਾ ਬਾਹਰ ਸੜਕ 'ਤੇ।
ਹਾਂਜੀ।
ਤੇ ਉਹ ਇਸ ਤਰ੍ਹਾਂ ਹੀ ਪਤਾ ਨਹੀਂ ਇੱਦਾਂ ਕਰਦੇ ਕਿ ਬਈ ਕੋਈ ਚੀਜ਼ ਦਾ ਹੁਣ ਕੋਈ ਹਾਲ ਨਹੀਂ ਹੈਗਾ। ਘਰ ਵੀ ਰਹਿੰਦੇ ਹਾਂ ਤੇ ਡਰ ਡਰ ਕੇ ਹੀ ਰਹਿੰਦੇ ਹਾਂ, ਜਿਵੇਂ ਬਜ਼ੁਰਗ ਲੋਕ ਹੁੰਦੇ ਨਾ।
ਕਿਉਂ ਲੱਗਦਾ ਹੈ ਕਿ ਇਹ ਚੀਜ਼ਾਂ ਵਾਪਰਦੀਆਂ ਕਿਉਂ ਨੇ?
ਇਹ ਆਪਣੇ ਹੀ ਇਹਨਾਂ ਦੇ ਜਿਹੜੇ ਮਿਲੇ ਹੋਏ ਨੇ ਸਭ, ਇਹਨਾਂ ਦੀ ਮਿਲੀ ਭੁਗਤ ਹੀ ਹੈ, ਸਮਝ ਲਓ ਪੁਲਿਸ ਦੀ ਹੋਈ ਜਾਂ ਕੁਝ। ਕੋਈ ਸੁਣਦਾ ਤੇ ਹੈ ਨਹੀਂ। ਮੁੜ ਕੇ ਜਦੋਂ ਰਿਪੋਰਟਾਂ ਲਿਖਾਉਣ ਜਾਓ ਤਾਂ ਵੀ ਕਿਹੜਾ ਕੋਈ ਸੁਣਦਾ। ਤੇ ਇਹੀ ਇਸੇ ਕਰਕੇ ਹੀ ਇਹ ਸਭ ਕੁਝ ਹੋ ਰਿਹਾ, ਕਿਉਂਕਿ ਮਤਲਬ ਸਰਕਾਰ ਇਸ ਪਾਸੇ ਕੋਈ ਧਿਆਨ ਨਹੀਂ ਦਿੰਦੀ।
ਹਾਂਜੀ, ਜਿਸ ਤਰ੍ਹਾਂ ਆਂਟੀ ਜੀ ਨੇ ਗੱਲ ਸ਼ੇਅਰ ਕੀਤੀ ਹੈ ਕਿ ਅਜਿਹੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ, ਹਨਾ, ਕੀ ਸਾਨੂੰ ਨਹੀਂ ਲੱਗਦਾ ਕਿ ਸਾਨੂੰ ਵੀ ਆਪਣੇ ਅੰਦਰ ਅਵੇਅਰ ਹੋਣਾ ਚਾਹੀਦਾ ਹੈ?
ਪਤਾ ਆ, ਅਸੀਂ ਪੜ੍ਹੇ ਲਿਖੇ ਅਨਪੜ੍ਹ ਆ। ਮੇਨ ਮੁੱਦਾ ਆਹ ਹੈ। ਸਾਨੂੰ ਸਾਰੀ ਅਵੇਅਰਨੈਸ ਆ ਕਿ ਸਾਨੂੰ ਆਹ ਸਾਡੇ ਹੱਕ ਨੇ, ਆਹ ਸਾਨੂੰ ਚਾਹੀਦੀਆਂ ਚੀਜ਼ਾਂ, ਆਹ ਸਾਡੀ ਲਾਇਲਟੀ ਹੈ, ਪਰ ਅਸੀਂ ਦੁਬਾਰਾ ਉਸ ਇਲੈਕਸ਼ਨ ਹੋ ਜਾਂਦੇ ਨੇ, ਸਭ ਕੁਝ ਖਤਮ ਹੋ ਗਿਆ, ਅਸੀਂ ਦੁਬਾਰਾ ਆਵਾਜ਼ ਨਹੀਂ ਚੁੱਕਦੇ। Women safety ਇੱਕ ਬਹੁਤ ਵੱਡਾ ਇਸ਼ੂ ਹੈ। 15-20 ਸਾਲ ਤੋਂ ਮੈਨੂੰ ਲੱਗਦਾ ਅਸੀਂ ਨਹੀਂ ਫਿਰ ਸਕਦੇ। ਅਸੀਂ ਓਨਾ ਸੇਫ ਨਹੀਂ ਫੀਲ ਕਰਦੇ ਜਿਵੇਂ ਸਾਨੂੰ ਸੇਫ ਫੀਲ ਕਰਨਾ ਚਾਹੀਦਾ ਆ। government ਨੂੰ ਵੀ ਕੁਝ ਕਦਮ ਚੁੱਕਣੇ ਚਾਹੀਦੇ ਆ। ਸਿਰਫ Women ਹੀ ਨਹੀਂ, ਅੱਜ ਕੱਲ੍ਹ ਬਹੁਤ ਜ਼ਿਆਦਾ ਇਸ ਤਰ੍ਹਾਂ ਹੋ ਰਿਹਾ, ਕੁਛ ਨਾ ਕੁਛ ਗੜਬੜ ਹੋ ਹੀ ਜਾ ਰਹੀ ਹੈ। ਸਾਡੇ ਘਰ ਵੀ ਇਸ ਤਰ੍ਹਾਂ ਸਡਨਲੀ ਇੱਕ ਆਦਮੀ ਆ ਵੜਿਆ ਤੇ ਆ ਕੇ ਸਾਡੇ ਬੈਕ ਸਾਈਡ 'ਚ ਬਾਥਰੂਮ, ਉੱਥੇ ਚਲਾ ਗਿਆ। ਮੇਰੀ ਛੋਟੀ ਬੇਟੀ ਸੀ ਉਦੋਂ 7-8 ਸਾਲ ਦੀ, ਉਹਨੇ ਮੈਨੂੰ ਦੱਸਿਆ, ਕਹਿੰਦੀ, "ਮੰਮਾ, ਸਾਡੇ ਘਰ ਕੋਈ ਆ ਗਿਆ।" ਤੇ ਮੈਂ ਕਿਹਾ, ਐਸੇ ਹੀ ਮਜ਼ਾਕ ਕਰ ਰਹੀ ਹੈ। ਕਹਿੰਦੀ, "ਨਹੀਂ, ਉਸਨੇ ਨੀਲੀ ਪੈਂਟ ਪਹਿਨੀ ਹੈ, ਔਰੇਂਜ ਸ਼ਰਟ।" ਤੇ ਮੈਂ ਕਿਹਾ, ਚੱਲ ਦੇਖਦੇ ਹਾਂ। ਤਾਂ ਸੱਚੀ ਉਹ ਬਾਥਰੂਮ 'ਚ ਬੈਠਾ ਸੀਗਾ। ਮੇਰੇ ਹਸਬੈਂਡ ਪਾਠ ਕਰ ਰਹੇ ਸੀ, ਮੈਂ ਉਹਨਾਂ ਨੂੰ ਬੁਲਾਇਆ, ਮੈਂ ਕਿਹਾ, ਆ ਜਾਓ, ਆਹ ਦੇਖੋ ਕੋਈ ਹੈਗਾ ਅੰਦਰ। ਤਾਂ ਖੋਲ੍ਹਿਆ ਤਾਂ ਚਲੋ, ਪਰ ਜਦੋਂ ਅਸੀਂ ਉਹਨੂੰ ਮਾਰਿਆ, ਮੇਰੇ ਹਸਬੈਂਡ ਨੇ ਘਰ ਤੋਂ ਉਹਨੂੰ ਬਾਹਰ ਕੱਢਿਆ, ਤੇ ਮੈਂ ਦੇਖਿਆ ਉਸ ਬੰਦੇ ਦੀ ਇੰਨੀ ਹਿੰਮਤ, ਉਹਨੂੰ ਕੋਈ ਰਿਗਰੈਸ਼ਨ ਨਹੀਂ ਸੀ, ਉੱਦਾਂ ਹੀ ਸਾਨੂੰ ਅੱਖ ਕੱਢ ਕੇ ਹੀ ਗਿਆ ਹੈ। ਤੇ ਦੂਸਰਾ ਪੁਆਇੰਟ, ਆਪਣੇ ਲੁਧਿਆਣੇ 'ਚ ਸਫਾਈ ਦੀ ਬਹੁਤ ਕਮੀ ਹੈ। ਸਾਡੀ ਆਹ ਰੋਡ 'ਚ ਤਾਂ ਖਾਸ ਕਰਕੇ ਹੈ।
ਜਿਵੇਂ ਤੁਸੀਂ ਇਹ ਵੀ ਕਿਹਾ ਕਿ ਸਰਕਾਰਾਂ ਨੂੰ ਸੋਚਣਾ ਚਾਹੀਦਾ, ਇਲੈਕਸ਼ਨ ਖਤਮ ਹੋ ਜਾਂਦੇ, ਉਸ ਤੋਂ ਬਾਅਦ ਕੋਈ ਆਵਾਜ਼ ਨਹੀਂ ਚੁੱਕਦਾ।
ਨਹੀਂ, ਉਹ ਮੈਂ ਤੁਹਾਨੂੰ ਕਿਹਾ ਨਾ, ਅਸੀਂ ਪੜ੍ਹੇ ਲਿਖੇ ਅਨਪੜ੍ਹ ਹਾਂ। ਸਿੰਪਲ ਜੀ, ਇੱਥੇ ਹੀ ਖਤਮ ਹੁੰਦੀ ਹੈ ਗੱਲ। ਸਾਨੂੰ ਸਭ ਪਤਾ ਕਿ ਸਾਨੂੰ ਆਹ ਕਰਨਾ ਚਾਹੀਦਾ ਆ। ਤੇ ਪਰ ਅਸੀਂ ਆਪਣੇ ਹੱਕ ਲਈ ਕਦੇ ਬੋਲਦੇ ਨਹੀਂ।
ਜੀ, ਤੁਸੀਂ ਸਹਿਮਤ ਹੋ ਇਹਨਾਂ ਦੀ ਗੱਲ ਤੋਂ?
ਹਾਂਜੀ, ਬਿਲਕੁਲ ਸਹਿਮਤ ਹਾਂ ਜੀ। ਜੋ ਇਹਨਾਂ ਨੇ ਕਿਹਾ, ਬਿਲਕੁਲ ਸਹੀ ਕਿਹਾ ਜੀ।
ਹਾਂਜੀ, ਤੇ ਜਿਸ ਤਰ੍ਹਾਂ ਕਿ ਮੈਂ ਇਹਨਾਂ ਆਂਟੀਆਂ ਨਾਲ ਵੀ ਗੱਲ ਕੀਤੀ ਹੈ, ਠੀਕ ਹੈ ਨਾ, ਹਮੇਸ਼ਾ ਸਾਡਾ ਇਹੀ ਸਵਾਲ ਹੁੰਦਾ ਹੈ ਕਿ Women safety ਦੇ ਲਈ ਸਰਕਾਰ ਕੁਝ ਕਰਦੀ ਨਹੀਂ ਨਾ, ਲੜਕੀਆਂ ਸੁਰੱਖਿਅਤ ਨਹੀਂ ਹੈਗੀਆਂ, ਕਿਤੇ ਵੀ ਆਣਾ ਜਾਣਾ ਹੁੰਦਾ ਡਰ ਦਾ ਮਾਹੌਲ ਹੈ, ਮਹਿਲਾਵਾਂ ਰਾਤ ਬਰਾਤ ਕਿਤੇ ਨਹੀਂ ਜਾ ਸਕਦੀਆਂ ਹੈਗੀਆਂ। ਤੇ ਜਦੋਂ ਆਪਾਂ ਸਰਕਾਰ ਦੇ ਸਵਾਲ ਚੁੱਕਦੇ ਹਾਂ, ਲੇਕਿਨ ਜਦੋਂ ਸਰਕਾਰਾਂ ਦਾ ਟਾਈਮ ਹੁੰਦਾ ਹੈ, ਵੋਟਾਂ ਦਾ ਟਾਈਮ ਹੁੰਦਾ, ਉਹ ਘਰ ਘਰ ਆਉਂਦੇ ਨੇ, ਹੱਥ ਜੋੜਦੇ ਨੇ ਕਿ ਸਾਨੂੰ ਵੋਟ ਪਾਓ, ਅਸੀਂ ਤੁਹਾਡੇ ਲਈ ਬਹੁਤ ਕੁਝ ਕਰਾਂਗੇ। ਉਦੋਂ ਅਸੀਂ ਆਪਣੀ Women safety ਦੇ ਲਈ ਸਵਾਲ ਚੁੱਕਦੇ ਹਾਂ?
ਵੈਸੇ ਤੇ ਨਹੀਂ ਚੁੱਕਦੇ ਅਸੀਂ, ਚਲੋ ਆਉਂਦੇ ਨੇ ਤੇ, ਕਿਉਂਕਿ ਉਸ ਟਾਈਮ ਸਾਨੂੰ ਲੱਗਦਾ ਹੈ ਕਿ ਉਹਨਾਂ ਨੂੰ ਬੋਲਣ ਦਾ ਕੋਈ ਫਾਇਦਾ ਨਹੀਂ ਹੈ। ਸਰਕਾਰ ਪੂਰੀ ਆਪਣੀ ਤਰ੍ਹਾਂ ਤੇ ਬਸ ਉਹਨਾਂ ਨੂੰ ਇਹੀ ਹੁੰਦਾ ਕਿ ਸਾਨੂੰ ਵੋਟਸ ਦੇ ਦਿਓ, ਕਿਸੇ ਤਰ੍ਹਾਂ ਸਾਨੂੰ ਵੋਟਸ ਮਿਲ ਜਾਣ। ਬਾਕੀ ਅਗਰ ਬਾਈ ਚਾਂਸ ਅਸੀਂ ਕੋਈ ਗੱਲ ਵੀ ਕਰਦੇ ਹਾਂ ਕਿ ਸਾਨੂੰ ਚਲੋ ਇਸ ਤਰ੍ਹਾਂ ਸੜਕਾਂ ਵਗੈਰਾ ਦੀ ਪ੍ਰੋਬਲਮ ਹੈ ਜਾਂ ਕੋਈ ਬੱਚੇ ਕਹੋ ਜਾਂ ਅੱਜ ਕੱਲ੍ਹ ਲੇਡੀਜ਼ ਕਹੋ, ਕੋਈ ਬਾਹਰ ਨਿਕਲੇ, ਉਹ ਹਾਲਾਤ ਹੀ ਨਹੀਂ ਹੈਗੇ ਬਾਹਰ ਨਿਕਲਣ ਦੇ ਨਾ।
ਕਿਹਾ ਕਿ ਨਾ ਸਰਕਾਰ ਨੂੰ ਕਹਿਣ ਦਾ ਕੋਈ ਫਾਇਦਾ ਨਹੀਂ ਹੈ, ਉਹ ਆਪਣੇ ਹੀ ਪੂਰੀ ਮਤਲਬ ਕਿ ਤਿਆਰੀ ਦੇ ਵਿੱਚ ਹੁੰਦਾ ਹੈ। ਤੇ ਜੇ ਆਪਾਂ ਇਹ ਪਹਿਲਾਂ ਹੀ ਸੋਚ ਲੈਂਦੇ ਹਾਂ ਕਿ ਉਹਨਾਂ ਨੂੰ ਕਹਿਣ ਦਾ ਕੋਈ ਫਾਇਦਾ ਨਹੀਂ ਹੈਗਾ, ਫਿਰ ਆਵਾਜ਼ ਚੁੱਕੇਗਾ ਕੌਣ?
ਬਿਲਕੁਲ, ਉਹ ਤਾਂ ਤੁਹਾਡੀ ਗੱਲ ਬਿਲਕੁਲ ਠੀਕ ਹੈ।
ਚੁੱਕਣੀ ਚਾਹੀਦੀ ਹੈ ਆਵਾਜ਼ ਤਾਂ ਜ਼ਰੂਰ ਚੁੱਕਣੀ ਚਾਹੀਦੀ ਹੈ ਕਿ ਉਹਨਾਂ ਨੂੰ ਕਮ ਸੇ ਕਮ ਇਹ ਤਾਂ ਚਾਨਣਾ ਹੋਵੇ ਨਾ ਕਿ ਅਸੀਂ ਲੋਕ ਸੇਫ ਨਹੀਂ ਹੈਗੇ, ਲੇਡੀਜ਼ ਬਿਲਕੁਲ ਸੇਫ ਨਹੀਂ ਹੈ ਇਸ ਟਾਈਮ। ਅਗਰ ਰਾਤ ਪ੍ਰਭਾਤ ਅਸੀਂ ਚਲੋ ਇੱਕ ਗੁਰਦੁਆਰੇ ਦਾ ਵੀ ਸੋਚ ਕੇ ਨਿਕਲੀਏ। ਅੱਜ ਕੱਲ੍ਹ ਮੈਂ ਹਲੇ ਪਰਸੋਂ ਦੀ ਗੱਲ ਹੈ, ਮੈਂ ਆਪਣੇ ਗਲੀ ਤੋਂ ਬਾਹਰ ਨਿਕਲਦੀ, ਸਾਡੇ ਬਾਬਾ ਦੀਪ ਸਿੰਘ ਦਾ ਗੁਰਦੁਆਰਾ ਹੈ, ਬਾਹਰ ਨਿਕਲ ਕੇ ਹਲੇ ਮੈਂ ਜਾਣ ਹੀ ਲੱਗੀ ਸੀ ਉੱਥੇ ਗੁਰਦੁਆਰੇ ਦੀ ਤਰਫ ਤੇ ਇੱਕ ਨਸ਼ੇੜੀ ਜਿਹਾ ਬੰਦਾ ਆ ਕੇ ਨਾ ਮਤਲਬ ਮੈਨੂੰ ਇੰਝ ਇੰਝ ਕਰੇ ਜਿਵੇਂ ਕਿ ਮੈਂ ਬਿਲਕੁਲ ਡਰ ਕੇ ਬੈਕ ਨੂੰ ਹੋ ਗਈ ਕਿ ਕੀ ਚਾਹੁੰਦਾ ਕੀ ਹੈ। ਉਹ ਵੀ ਆਪਣੇ ਹੋਸ਼ ਹਵਾਸ ਵਿੱਚ ਨਹੀਂ ਸੀ ਵੈਸੇ ਤਾਂ, ਤੇ ਮਗਰ ਉਹਨੇ ਨਾ ਹੱਥ ਇਸ ਤਰ੍ਹਾਂ ਕੀਤਾ ਕਿ ਮੈਨੂੰ ਕਿ ਮੈਂ ਬਿਲਕੁਲ ਬਹੁਤ ਜ਼ਿਆਦਾ ਡਰ ਗਈ। ਬਾਹਰ ਨਿਕਲ ਕੇ ਗਏ ਆ ਤੇ ਚਲੋ ਇੱਕ ਸੇਫ ਸੀ, ਬਾਹਰ ਨਿਕਲਣ ਤੋਂ ਬਾਅਦ ਤਾਂ ਸਾਨੂੰ ਥੋੜਾ ਠੀਕ ਲੱਗਿਆ, ਮਗਰ ਅਦਰਵਾਈਜ਼ ਕੋਈ ਗਲੀਆਂ ਵਿੱਚ ਵੀ ਛੁਪੇ ਹੁੰਦੇ ਨੇ। ਸਾਡੇ ਥੋੜੇ ਦਿਨਾਂ ਪਹਿਲਾਂ ਸਾਡੇ ਕੀ ਹੋਇਆ, ਉੱਪਰ ਲੱਗਿਆ ਹੋਇਆ ਏਸੀ ਦਾ ਜਿਹੜਾ ਹੁੰਦਾ ਨਾ ਉਹ, ਤੇ ਉਹਦਾ ਬਾਕਸ ਦੇ ਵਿੱਚੋਂ ਉਹਦਾ ਜਿਹੜਾ ਪਾਰਟ ਹੈਗਾ ਜਿਹੜਾ ਠੰਡਾ ਕਰਦਾ ਏਸੀ ਨੂੰ, ਉਹ ਪਾਰਟ ਹੀ ਕੱਢ ਕੇ ਲੈ ਗਿਆ ਜੀ। ਦੇਖੋ ਹਲੇ ਬਿਲਕੁਲ ਉੱਪਰ ਛੱਤ ਤੇ ਲੱਗਾ ਹੋਇਆ। ਸਾਡੀ ਗਲੀ ਵਿੱਚ ਇੱਕ ਘਰ ਛੱਡ ਕੇ ਇੱਕ, ਉਹ ਪਤਾ ਨਹੀਂ ਕੀ ਭੇਤੀ ਜਿਹੜੇ ਆਏ ਸਨ, ਕੀ ਮਤਲਬ ਸਾਰਿਆਂ ਦੇ ਗਲੀ ਤੇ 10 ਘਰ ਨੇ, 8 ਘਰਾਂ ਦੇ ਉਹ ਨਿਕਾਲ ਕੇ ਲੈ ਗਏ। ਹੁਣ ਦੇਖੋ ਅਸੀਂ ਆਪਣਾ ਘਰ ਤਾਂ ਪੂਰਾ ਬੰਦ ਕਰਕੇ ਸੇਫ ਹੈਗੇ ਆ, ਹੁਣ ਉੱਪਰ ਜਿਹੜਾ ਉਹ ਚੀਜ਼ ਲਗਾਣੀ ਉੱਪਰ ਹੈ ਜਾਂ ਘਰਾਂ ਦੇ ਬਾਹਰ ਲੱਗਦੀ ਹੈ, ਉਸ ਚੀਜ਼ ਨੂੰ ਅਸੀਂ ਕੀ ਕਰ ਸਕਦੇ ਹਾਂ? ਇਹ ਹੁਣ ਕੌਣ, ਇਹ ਹੁਣ ਇਹ ਕਿਸ ਤਰ੍ਹਾਂ ਹੋ ਸਕਦਾ ਸਾਡੇ ਨਾਲ? ਸਾਨੂੰ ਤਾਂ ਕੁਝ ਸਮਝ ਨਹੀਂ ਆਈ। ਹੁਣ ਨਾ ਅਸੀਂ ਉਸ ਨੂੰ ਲੱਭ ਸਕਦੇ, ਕਿਉਂਕਿ ਦੇਖੋ ਉਹ ਜਿਹੜੇ ਲੱਗੇ ਹੁੰਦੇ ਨੇ ਕੈਮਰੇਸ ਵੀ ਲੱਗੇ ਹੁੰਦੇ ਨੇ, ਉਹ ਇੱਕ ਜਾਂ ਤਾਂ ਘਰਾਂ ਦੇ ਬਾਹਰ ਲੱਗੇ ਹੁੰਦੇ ਨੇ ਜਾਂ ਘਰਾਂ ਦੇ ਅੰਦਰ, ਜਾਂ ਚਲੋ ਉਸ ਚੀਜ਼ ਨੂੰ ਦੇਖਣ ਵਾਸਤੇ। ਉਹ ਸਾਡੇ ਛੱਤ ਤੋਂ ਹੀ ਮਤਲਬ ਇਸ ਚੀਜ਼ ਨੂੰ ਇਸ ਤਰ੍ਹਾਂ ਸਾਡੇ ਨਾਲ ਕਰਕੇ ਗਏ ਨੇ। ਅਸੀਂ ਬਹੁਤ ਹੈਰਾਨ ਹਾਂ। ਹੁਣ ਇਸ ਚੀਜ਼ ਨੂੰ ਕੌਣ ਦੇਖੇ? ਸਾਨੂੰ ਕੁਝ ਸਮਝ ਨਹੀਂ ਆਈ ਕਿ ਅਸੀਂ ਕਿਹਨੂੰ ਬਲੇਮ ਕਰੀਏ। ਬਲੇਮ ਅਸੀਂ ਇਸ ਚੀਜ਼ ਨੂੰ ਕਿਹਨੂੰ ਕਰ ਸਕਦੇ ਹਾਂ, ਦੱਸੋ ਤੁਸੀਂ? ਅਸੀਂ ਫਿਰ ਚਲੋ ਹਾਰ ਕੇ ਆਪਣਾ ਨਵਾਂ ਹੀ ਹਰ ਚੀਜ਼ ਨੂੰ ਉਹ ਪਵਾਉਣਾ ਪਿਆ, ਕਰਨਾ ਪਿਆ। ਸਾਰੇ ਬਹੁਤ ਜ਼ਿਆਦਾ ਪਰੇਸ਼ਾਨ ਸਨ।
ਕ੍ਰਾਈਮ ਇਸ ਕਦਰ ਵੱਧ ਗਿਆ ਹੈ ਕਿ ਆਮ ਜਨਤਾ ਨੂੰ ਖੁਦ ਨੂੰ ਸਮਝ ਨਹੀਂ ਆ ਰਿਹਾ ਕਿ ਉਹ ਕਿਸ ਨੂੰ ਬਲੇਮ ਕਰੇ, ਕਿਸ ਨੂੰ ਕੰਪਲੇਨ ਕਰੇ ਜਾਂ ਆਪਣੇ ਆਪ ਨੂੰ ਸੁਰੱਖਿਅਤ ਕਿਵੇਂ ਕਰੇ, ਹਨਾ? ਹਮੇਸ਼ਾ ਹੀ ਸਾਡਾ ਇਹ ਸਵਾਲ ਹੁੰਦਾ ਹੈ ਜਦੋਂ ਵੀ ਇਲੈਕਸ਼ਨ ਦੇ ਟਾਈਮ ਤੇ ਵੋਟ ਮੰਗਣ ਆਉਂਦੇ ਨੇ, ਸਾਡੇ ਸੜਕਾਂ ਠੀਕ ਕਰ ਦਿਓ ਜੀ, ਗਲੀਆਂ ਠੀਕ ਕਰ ਦਿਓ, ਸੀਵਰੇਜ ਠੀਕ ਕਰ ਦਿਓ। ਲੇਕਿਨ ਆਪਾਂ ਸਵਾਲ ਚੁੱਕਦੇ ਰਹਿੰਦੇ ਸਰਕਾਰ ਤੇ ਹਮੇਸ਼ਾ ਕਿ Women safety ਲਈ ਤਾਂ ਕੁਝ ਕਰਦੀ ਨਹੀਂ ਹੈਗੀ ਸਰਕਾਰ। ਤੇ ਕੀ ਅਸੀਂ ਸਵਾਲ ਚੁੱਕਦੇ ਹਾਂ ਜਦੋਂ ਵੋਟ ਮੰਗਣ ਆਉਂਦੇ ਨੇ? ਸਰਕਾਰ ਨੂੰ ਕਰਨਾ ਵੀ ਕੀ ਚਾਹੀਦਾ Women safety ਲਈ ਤੇ ਸਾਨੂੰ ਕੀ ਕਰਨਾ ਚਾਹੀਦਾ Women safety?
ਦੇਖੋ, Women safety ਤਾਂ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਜਿੱਥੇ ਕਹਿੰਦੇ ਕਿ ਜਿਸ ਦੇਸ਼ ਵਿੱਚ ਵੂਮਨਸ ਹੀ ਸੇਫ ਨਹੀਂ ਹੈਗੀਆਂ ਤਾਂ ਉਹਦਾ ਫਿਊਚਰ ਕੀ ਹੋਏਗਾ, ਹੈ ਨਾ? ਤਾਂ ਪ੍ਰੈਜ਼ੈਂਟ ਟਾਈਮ ਵਿੱਚ ਮੈਂ ਤਾਂ 2 ਦਿਨ ਪਹਿਲਾਂ ਹੀ ਇੰਨੀ ਖਤਰਨਾਕ ਨਿਊਜ਼ ਸਾਡੀ ਗਲੀ ਵਿੱਚ ਹੀ ਹੋਈ ਹੈ, ਤੋ ਜਿਹਨੂੰ ਕਿ ਸੁਣ ਕੇ ਮਤਲਬ ਮੈਨੂੰ ਹੈ ਕਿ ਮੈਨੂੰ ਪਾਰਕ ਵਿੱਚ ਵੀ ਨਹੀਂ ਆਉਣਾ ਚਾਹੀਦਾ ਔਰ ਮੈਂ ਥੋੜ੍ਹਾ ਜਿਹਾ ਅਵੋਇਡ ਹੀ ਕਰੂੰਗੀ। ਹਾਂ, ਤੋ ਦੇਖੋ 10 ਤੋਂ 10:30 ਦੇ ਵਿੱਚ ਈਵਨ ਕੋਈ ਜ਼ਿਆਦਾ ਰਸ਼ ਨਹੀਂ ਹੁੰਦਾ। ਲੇਡੀ ਜਿਹੜੀ ਸੀਗੀ ਕਿ ਡੋਗ ਨੂੰ ਘੁਮਾ ਰਹੀ ਸੀਗੀ ਤੇ ਜਿਹਦੇ ਨਾਲ ਨਾਰੀਅਲ ਕੱਟੀ ਦਾ ਇੱਕ ਆਦਮੀ ਉਹਦੇ ਪਿੱਛੇ ਖੜਾ ਹੋਇਆ, ਮਤਲਬ ਜਸਟ ਕਿ ਸੜਕ ਉਸ ਟਾਈਮ ਤੇ ਖਾਲੀ ਸੀ ਕਿ ਥੋੜੇ ਮਿੰਟ ਲਈ, ਜੇਕਰ ਉਹ ਔਨ the spot ਨਾ ਪਿੱਛੇ ਦੇਖਦੀ, ਉਹ ਨਾ ਦੌੜਦੀ, ਤੇ ਮੇਬੀ ਉਹਦੇ ਨਾਲ ਮਿਸ ਹੈਪਨਿੰਗ ਹੋ ਸਕਦੀ ਸੀਗੀ। ਦੇਖੋ, ਇੱਧਰ ਦੀਆਂ ਗੱਲਾਂ ਵਿੱਚ ਵੀ ਕਿਸ ਤਰ੍ਹਾਂ ਇਹ ਕਿਸ ਤਰ੍ਹਾਂ ਹੋ ਰਿਹਾ ਜਾਂ ਅਸੀਂ ਵੀ ਖੁਦ ਕਿੱਦਾਂ ਆਪਣੇ ਆਪ ਨੂੰ ਮੈਨੇਜ ਕਰੀਏ। ਸਿਰਫ ਔਨ the spot ਇਹੀ ਸੀਗਾ ਕਿ ਉਹ ਦੌੜ ਗਈ, ਹੈ ਨਾ? ਚਲੋ ਉਹ ਯੰਗ ਸੀ, ਉਹ ਦੌੜ ਗਈ। ਮੇਬੀ ਕੋਈ ਏਜਡ ਲੇਡੀ ਹੁੰਦੀ ਹੈ ਜਾਂ ਉਸ ਟਾਈਮ ਤੇ ਕੀ ਕਰੇ ਜਾਂ ਕਿਸ ਤਰ੍ਹਾਂ ਕਰੇ। ਇਹ ਤਾਂ ਮਤਲਬ ਲੋਕਲ ਵੀ ਚਾਹੀਦਾ ਕਿ ਗਲੀਆਂ ਦੀ safety, ਹੈ ਨਾ? ਪਹਿਲਾਂ ਤਾਂ ਗਲੀਆਂ ਦੀ safety ਹੋਏਗੀ, ਹਰ ਗਲੀ ਦੀ safety ਤਾਂ ਜ਼ਰੂਰੀ ਹੈ, ਚਾਹੇ ਉਹ ਵੂਮੈਨਸ ਲਈ ਹੈ ਜਾਂ ਬੱਚਿਆਂ ਲਈ ਹੈ ਜਾਂ ਜੈਂਟਸ ਲਈ ਵੀ ਹੈ, ਇਕੁਅਲ ਹੈ ਸਾਰੇ। ਇਹ ਤਾਂ ਕੋਈ ਨਹੀਂ ਹੈ ਕਿ ਸਿਰਫ ਲੇਡੀਜ਼ ਦੀ safety ਚਾਹੀਦੀ ਹੈ, ਹੈ ਨਾ? ਤੇ ਇਹਦੇ ਵਿੱਚ ਤਾਂ ਮੇਰੇ ਖਿਆਲ ਸੇ government ਨੂੰ ਹੀ ਥੋੜਾ ਕਰਨਾ ਚਾਹੀਦਾ ਵੀ ਕਿਹੜੀ ਨਿਊ ਪਲੈਨਿੰਗ ਦੇ ਨਾਲ, ਜਿਹੜੀ ਅੱਜ ਤੱਕ ਪਲੈਨਿੰਗ ਕੀਤੀ ਉਹ ਨਹੀਂ ਸਕਸੈਸ ਹੋ ਰਹੀ। ਸਕਸੈਸ ਹੋਈ ਤਾਂ ਹੀ ਕ੍ਰਾਈਮਸ ਵੱਧ ਰਹੇ ਹੈ ਨਾ। ਹਾਂ, ਤੇ ਨਵੇਂ ਸਟੈਪਸ ਇੱਦਾਂ ਦੇ ਹੈ, ਚਾਹੇ ਉਹ ਸੀਸੀ ਕੈਮਰੇ ਲੱਗੇ ਵੀ ਹੋਏ ਆ, ਲੇਕਿਨ ਉਹ ਹੁੱਡ ਵਗੈਰਾ ਲਿੱਤੀ ਹੁੰਦੀ ਹੈ, ਕਵਰ ਅਪ ਕੀਤਾ ਹੁੰਦਾ, ਤਾਂ ਉਹ ਪਕੜੇ ਨਹੀਂ ਜਾਂਦੇ। ਸਿਰਫ ਇਹ ਹੈ ਕਿ ਤਹਿਕੀਕਾਤ ਚੱਲ ਰਹੀ ਹੈ, ਤਹਿਕੀਕਾਤ ਚੱਲ ਰਹੀ ਹੈ, ਬਟ ਰਿਜ਼ਲਟ ਤਾਂ ਕੋਈ ਆਉਂਦਾ ਹੀ ਨਹੀਂ ਹੈ। ਤੇ ਇਹਦੇ ਵਿੱਚ ਤਾਂ ਮਤਲਬ ਇਹੀ ਹੈ ਕਿ government ਨੂੰ ਹੋਰ ਡੈਪਥ ਵਿੱਚ ਜਾ ਕੇ ਇਹਦੇ ਵਿੱਚ ਕੀ ਸਾਡੀ safety ਹੈ ਜਾਂ ਪੂਰੀ ਸੁਸਾਇਟੀ ਦੀ safety ਵਿੱਚ, ਇਹਦੇ ਲਈ ਉਹਨਾਂ ਨੂੰ ਕੁਛ ਨਾ ਕੁਛ ਤਾਂ ਕਰਨਾ ਹੀ ਚਾਹੀਦਾ।
ਹਾਂਜੀ, ਮੈਂ ਤਾਂ ਇਹੀ ਕਹੂੰਗੀ women safety ਵਾਸਤੇ ਜਿਸ ਤਰ੍ਹਾਂ ਬਚਪਨ ਤੋਂ ਹੀ ਬੱਚਿਆਂ ਨੂੰ ਬੋਲਡ ਬਣਾਇਆ ਜਾਵੇ, ਜਿਵੇਂ ਆਪਾਂ ਕਹਿੰਦੇ ਕਰਾਟੇ ਵਗੈਰਾ ਆਪਣੀ safety ਵਾਸਤੇ ਸਿਖਾਏ ਜਾਣ। ਤੇ ਜਿਸ ਤਰ੍ਹਾਂ ਅੱਜ ਹੀ ਮੇਰੀ ਡਾਟਰ ਨਾਲ ਗੱਲ ਕਰ ਰਹੀ ਸੀ ਕਿ ਬੱਚੀ ਹੈ, ਬਹੁਤ ਛੋਟੀ ਹੈ, कि मम्मा मैं इसको ऐसे सिखा रही हूँ कि अगर कल कोई भी टच करे, कुछ करे, इसको पता होना चाहिए कि ये चीज़ ऐसे नहीं करनी है। ਤੇ ਇਸ ਕਰਕੇ ਯਹੀ ਹੈ ਮੇਨ ਕਿ ਆਪਣੇ ਆਪ ਨੂੰ ਬੋਲਡ ਬਣਾਇਆ ਜਾਏ ਜਿੰਨਾ ਹੋ ਸਕੇ। ਤੇ ਉਹ ਆਪਾਂ ਘਰ ਦੇ ਐਟਮੋਸਫੇਅਰ 'ਚ ਹੀ ਆ ਕਿ ਡੱਬੂ ਜਿਹਾ ਨਹੀਂ ਬੱਚਿਆਂ ਨੂੰ, ਕੁੜੀਆਂ ਨੂੰ ਬਣਾਉਣਾ ਕਿ ਹਾਂ ਕਿ ਨਹੀਂ ਬਾਹਰ ਨਹੀਂ ਜਾਣਾ, ਇਹ ਨਹੀਂ ਕਰਨਾ, ਉਹ ਨਹੀਂ ਕਰਨਾ। ਜਿਸ ਤਰ੍ਹਾਂ ਵੱਡੇ ਸ਼ਹਿਰਾਂ ਦਿੱਲੀ 'ਚ ਰਹਿ ਲਓ, ਬੱਚੇ ਬਹੁਤ ਬੋਲਡ ਹੈ। ਹਾਲਾਂਕਿ ਆਪਣੇ ਪੰਜਾਬ 'ਚ ਇੱਥੇ ਲੁਧਿਆਣੇ 'ਚ ਇੰਨੀਆਂ ਕੁੜੀਆਂ ਨਹੀਂ ਬੋਲਡ ਹੈਗੀਆਂ। ਦਿੱਲੀ ਵਾਲੇ ਸ਼ਹਿਰ 'ਚ ਮੈਂ ਦੇਖਿਆ ਲੜਕੀਆਂ ਮਤਲਬ ਰਾਤ ਨੂੰ ਵੀ ਚਲੀ ਜਾਂਦੀਆਂ ਟੈਕਸੀ 'ਚ, ਡਰਦੀਆਂ ਨਹੀਂ ਹੈ। ਚਾਹੇ ਸਾਡੇ ਆਪਣੇ ਹੀ ਰਿਲੇਟਿਵਸ ਨੇ ਕੁੜੀਆਂ, ਪਰ ਇੱਥੇ ਬੱਚੇ ਡਰਦੇ। ਜਿੱਦਾਂ ਹੁਣ ਇਹ ਕਹਿ ਰਹੇ ਨੇ ਕਿ ਇਸ ਪਾਰਕ ਵਿੱਚ ਆਉਂਦੇ ਮੈਨੂੰ ਡਰ ਲੱਗਦਾ ਕਿ ਮੈਂ ਨਹੀਂ ਆ ਸਕਦੀ ਹਾਂ। ਤੇ ਇਹੀ ਹੈ ਕਿ ਜਿੰਨਾ ਹੋ ਸਕੇ ਆਪਣੇ ਆਪ ਨੂੰ ਬੋਲਡ ਬਣਾਇਆ ਜਾਏ। ਹਾਂ।
ਕਿਤੇ ਨਾ ਕਿਤੇ ਦੇਖਿਆ ਜਾਵੇ ਤੇ ਗੱਲ ਇਹ ਹੈ ਕਿ ਸਰਕਾਰ ਜਿਸ ਤਰ੍ਹਾਂ ਮਰਜ਼ੀ ਦੇ ਸਾਨੂੰ ਸੁਵਿਧਾਵਾਂ ਦੇਣ, Women safety ਲਈ ਜੋ ਮਰਜ਼ੀ ਕਰੇ, ਲੇਕਿਨ ਸਾਨੂੰ ਆਪਣੇ ਆਪ ਦੇ ਵਿੱਚ ਅਵੇਅਰ ਹੋਣਾ ਚਾਹੀਦਾ ਹੈ ਤੇ ਆਪਣੇ ਬੱਚਿਆਂ ਨੂੰ ਜਿਹੜਾ ਹੈ ਸਾਨੂੰ ਖੁਦ ਨੂੰ ਬੋਲਡ ਹੋਣਾ ਪੈਣਾ ਤਾਂ ਕਿ ਅਸੀਂ ਆਪਣੀ ਆਵਾਜ਼, ਆਪਣੀ safety ਖੁਦ ਕਰ ਸਕੀਏ।
ਸਾਹਿਬ ਸਵੇਰੇ ਜਾਂਦੇ, ਉਹ ਵੀ ਡਰ ਲੱਗਦਾ। ਬਾਬਾ ਦੀਪ ਸਿੰਘ ਦਾ ਪਿਛਲੇ ਸਾਲ ਜਨਮ ਦਿਹਾੜਾ ਸੀ, ਮੈਂ ਉੱਥੇ ਮੱਥਾ ਟੇਕਣ ਗਈ ਸੀ ਤੇ ਕੁਲਚੇ ਛੋਲੇ ਦਾ ਪ੍ਰਸ਼ਾਦ ਲਿਆ। ਉੱਥੇ ਮੇਰੇ ਹੱਥ ਦੇ ਵਿੱਚ ਪਿੱਤਲ ਦੀਆਂ ਚਾਰ ਚੂੜੀਆਂ 100 ਰੁਪਏ ਦੀਆਂ ਪਾਈਆਂ ਹੋਈਆਂ ਸੀ। ਜਦੋਂ ਮੈਂ ਸਵੇਰੇ ਦੇਖਿਆ ਘਰ ਤੇ ਚੂੜੀਆਂ ਹੈ ਨਹੀਂ।
ਨਕਲੀ ਚੂੜੀਆਂ। ਘਰ ਦੇ ਬੜੇ ਹੱਸੇ, ਕਹਿੰਦੇ ਉਹ ਵੀ ਜਾ ਕੇ ਰੋਏਗੀ ਕਿ ਚੰਗਾ ਮੈਂ ਨਕਲੀ ਚੁੱਕ ਕੇ ਲੈ ਆਈ ਹਾਂ। ਇਸ ਲਈ ਕੋਈ ਸਮਾਂ ਨਹੀਂ ਹੈਗਾ ਬਿਲਕੁਲ ਬਾਜ਼ਾਰੀ ਪਾਉਣ ਦਾ ਵੀ ਹੁਣ।
ਹੁਣ ਅਸੀਂ ਗੱਲਬਾਤ ਕਰਾਂਗੇ ਜਿਹੜੇ ਕਿ ਸਰਕਾਰੀ ਸਕੂਲ ਤੋਂ ਰਿਟਾਇਰਡ ਟੀਚਰ ਰਹਿ ਚੁੱਕੇ ਨੇ ਤੇ ਉਹਨਾਂ ਦੇ ਵੀ ਵਿਚਾਰ ਸੁਣਦੇ ਆ ਕਿ ਜਿਹੜਾ ਵੱਧ ਰਿਹਾ ਕ੍ਰਾਈਮ ਹੈ, ਉਸ ਤੋਂ ਵੀ ਕਿਸ ਤਰ੍ਹਾਂ ਬਚਿਆ ਜਾ ਸਕਦਾ ਹੈ, ਸਰਕਾਰਾਂ ਨੂੰ ਕੀ ਕਰਨਾ ਚਾਹੀਦਾ ਹੈ ਤੇ ਜਦੋਂ ਆਪਣੇ ਵੋਟਾਂ ਲਈ ਸਰਕਾਰਾਂ ਆਉਂਦੀਆਂ ਨੇ ਤਾਂ ਸਾਨੂੰ ਕੀ ਜਵਾਬ ਸਵਾਲ ਕਰਨੇ ਚਾਹੀਦੇ।
ਹਾਂਜੀ, ਬਸ ਇੱਦਾਂ ਗੱਲ ਹੈ ਵੀ ਆਪਣੇ ਜਦੋਂ ਵੋਟਾਂ ਲੈਣ ਆਉਂਦੇ ਨੇ, ਉਦੋਂ ਤਾਂ ਬੜੇ ਬੜੇ ਵਾਅਦੇ ਕਰਦੇ ਨੇ, ਅਸੀਂ ਇਹ ਕਰਾਂਗੇ, ਉਹ ਕਰ ਦੇਵਾਂਗੇ, ਅਤੇ ਅਸੀਂ ਵੀ ਮੰਨ ਜਾਂਦੇ ਹਾਂ ਕਿ ਠੀਕ ਹੈ, ਚਲੋ ਵੀ ਇਹਨਾਂ ਨੇ ਬਹੁਤ ਕੁਝ ਕਰਨਾ ਸਰਕਾਰ ਨੇ, ਅਤੇ ਵੋਟਾਂ ਦੇ ਦਿੰਦੇ ਹਾਂ। ਪਰ ਜਦੋਂ ਵੋਟਾਂ ਵੋਟਾਂ ਹੋ ਜਾਂਦੀਆਂ, ਸਾਰਾ ਕੁਝ ਭੁੱਲ ਜਾਂਦੇ ਨੇ, ਅਤੇ ਜੇ ਉਸ ਤੋਂ ਬਾਅਦ ਕੁਝ ਕਹੋ ਵੀ ਤਾਂ ਕਹਿਣਗੇ ਹਾਂਜੀ ਕਰ ਰਹੇ ਹਾਂ, ਕਰ ਰਹੇ ਹਾਂ, ਕਰਦੇ ਕੁਛ ਨਹੀਂ। ਇਸ ਕਰਕੇ ਚਾਹੀਦਾ ਇਹੀ ਹੈ ਕਿ ਵੀ ਸਾਨੂੰ ਵੀ ਥੋੜ੍ਹੀ ਆਵਾਜ਼ ਉਠਾਉਣੀ ਚਾਹੀਦੀ ਹੈ ਕਿ ਜਦੋਂ ਬਿਫੋਰ ਵੋਟਾਂ ਤੋਂ ਅਸੀਂ ਕਹੀਏ ਕਿ ਕੋਈ ਵਾਅਦਾ ਅਸੀਂ ਲਈਏ ਜਾਂ ਪੱਕੀ ਗੱਲ ਕਰੀਏ ਅਤੇ ਚਾਹੇ ਰਿਟਰਨ ਲੈ ਲਈਏ। ਕਿਉਂ ਸੁਣੀ ਸੁਣਾਈ ਦੀ ਗੱਲ ਤਾਂ ਓਰਲ ਤਾਂ ਕੁਛ ਅਸਰ ਹੁੰਦਾ ਨਹੀਂ ਗਾ, ਅਤੇ ਇਸ ਕਰਕੇ ਵੀ ਚਾਹੇ ਮਤਲਬ ਪੱਕੇ ਤੌਰ 'ਤੇ ਕੋਈ ਸਾਨੂੰ ਵੀ ਆਵਾਜ਼ ਉਠਾਉਣੀ ਚਾਹੀਦੀ ਹੈ ਕਿ ਵੀ ਅਸੀਂ ਵੋਟਾਂ ਤਾਂ ਹੀ ਪਾਵਾਂਗੇ ਜੇ ਸਾਡੇ ਲਈ ਤੁਸੀਂ ਇਹ ਕਰੋਗੇ। ਹੁਣ ਰਿਟਰਨ ਲਿਆ ਜਾਵੇ ਔਰ ਕੁਛ ਨਾ ਕੁਛ ਸ਼ਰਤਾਂ ਰੱਖੀਆਂ ਜਾਣ, ਤਾਂ ਹੀ ਵੋਟਾਂ ਦਿੱਤੀਆਂ ਜਾਣ, ਤਾਂ ਹੀ ਕੁਛ ਸੁਧਾਰ ਹੋ ਸਕਦਾ। ਉੱਦਾਂ ਆਪਾਂ ਕਿੰਨੇ ਸਾਲਾਂ ਤੋਂ ਲਗਾਤਾਰ ਦੇਖਦੇ ਆ ਰਹੇ ਹਾਂ ਵੀ ਕੁਛ ਨਹੀਂ ਚੱਲ ਰਿਹਾ, ਕੁਛ ਨਹੀਂ ਹੋ ਰਿਹਾ। ਅਤੇ ਇਸੇ ਤਰ੍ਹਾਂ ਦੇ ਨਾਲ ਆਪਾਂ ਕ੍ਰਾਈਮ ਨੂੰ ਰੋਕਣ ਵਾਸਤੇ ਤਾਂ ਇਹੀ ਹੋ ਸਕਦਾ ਕਿ ਬਈ ਕੁਛ ਕੁਛ ਅਸੀਂ ਆਵਾਜ਼ ਉਠਾਈਏ। ਅਤੇ ਕਿਉਂਕਿ ਅੱਜ ਲੁੱਟਾਂ ਖੋਹਾਂ ਬਹੁਤ ਨੇ। ਲੁੱਟਾਂ ਖੋਹਾਂ ਤੋਂ ਸਾਨੂੰ, ਅਸੀਂ ਬੱਚਿਆਂ ਨੂੰ ਬਾਹਰ ਕੱਢਣਾ ਹੋਵੇ, ਬੱਚਿਆਂ ਨੂੰ, ਲੜਕੀਆਂ ਨੂੰ, ਅਸੀਂ ਡਰਦੇ ਹਾਂ ਕਿ ਵੀ ਹੁਣ ਰਾਤ ਵੇਲੇ ਹੋ ਗਿਆ। ਈਵਨ ਅਸੀਂ ਇੰਨੇ ਵੱਡੀ ਉਮਰ ਦੇ ਹੋ ਗਏ ਅਸੀਂ ਤਾਂ ਵੀ ਆਪ ਵੀ ਜਾਣ ਤੋਂ ਥੋੜ੍ਹਾ ਜਿਹਾ ਸੰਕੋਚ ਕਰਦੇ ਹਾਂ ਕਿ ਕੋਈ ਮੋਬਾਈਲ ਖੋਹ ਕੇ ਲੈ ਜਾਏਗਾ, ਕੋਈ ਪਰਸ ਖੋਹ ਕੇ ਲੈ ਜਾਏਗਾ। ਹਰ ਵੇਲੇ ਡਰ ਹੀ ਹੁੰਦਾ ਦਿਮਾਗ ਦੇ ਵਿੱਚ ਕਿ ਜੇ ਚਲੋ ਹੁਣੇ ਆਂਟੀ ਗੱਲ ਕਰਦੇ ਸੀ, ਆਪਾਂ ਲਿਫਾਫੇ ਵਿੱਚ ਲੈ ਕੇ ਜਾਂਦੇ ਹਾਂ ਵੀ ਬਚਾ ਕੇ ਲਿਜਾਣਾ, ਇਸ ਕਰਕੇ safety ਨਹੀਂ ਹੈ ਕੋਈ। ਇਸ ਕਰਕੇ ਵੀ ਚਾਹੀਦਾ ਹੀ ਹੈ ਕਿ ਆਪਾਂ ਸਾਰੇ ਆਵਾਜ਼ ਉਠਾਈਏ ਮਿਲ ਕੇ, ਤਾਂ ਜੋ ਕੁਛ ਨਾ ਕੁਛ ਸੁਧਾਰ ਹੋ ਸਕੇ, ਵਰਨਾ ਤਾਂ ਮੁਸ਼ਕਿਲ ਹੀ ਹੈ।
ਕੁਛ ਅਜਿਹਾ ਵਿਚਾਰ ਜਾਂ ਕੋਈ ਮਾਈਂਡ 'ਚ ਆਈਡੀਆ ਆਉਂਦਾ ਹੋਵੇ ਕਿ ਸਾਨੂੰ ਮਹਿਲਾਵਾਂ ਨੂੰ ਇਕੱਠੇ ਹੋ ਕੇ ਇਸ ਤਰੀਕੇ ਦੇ ਨਾਲ ਆਵਾਜ਼ ਉਠਾਈ ਜਾ ਸਕਦੀ ਹੈ, ਜਿਸ ਕਰਕੇ ਸਰਕਾਰਾਂ ਦੇ ਕੰਨ ਤੇ ਜੂੰ ਸਰਕੇ?
ਮੇਨ ਤਾਂ ਇਹ ਹੈ ਕਿ ਜੇ ਅਸੀਂ ਪਹਿਲੀ ਗੱਲ ਅਸੀਂ ਜਦੋਂ ਇਕੱਠੇ ਹੋਣਾ ਚਾਹੁੰਦੇ ਹਾਂ ਤਾਂ ਸਾਨੂੰ ਕੋਈ ਨਾ ਕੋਈ ਸੈਮੀਨਾਰਸ ਰੱਖਣੇ ਚਾਹੀਦੇ ਨੇ, ਸਾਰੇ ਮਤਲਬ ਕਿ ਇਕੱਠੇ ਕਰਕੇ ਕੋਈ ਨਾ ਕੋਈ ਜਾਗਰੂਕਤਾ ਵਾਸਤੇ ਕੋਈ ਨਾ ਕੋਈ ਰੈਲੀ ਕੱਢਣੀ ਚਾਹੀਦੀ ਹੈ। ਈਵਨ ਅਸੀਂ ਸਕੂਲਾਂ ਵਿੱਚ ਕਰਦੇ ਵੀ ਰਹੇ ਕੁਛ ਕਿ ਵੀ ਰੈਲੀ ਜਾਂ ਬੱਚਿਆਂ ਦੇ ਉੱਤੇ ਲੈਕਚਰ ਵੀ ਦਿੰਦੇ ਰਹੇ ਹਾਂ ਕਿ ਬੱਚਿਆਂ ਦੇ ਅੰਦਰ ਕੋਈ ਥੋੜ੍ਹੀ ਕੌਨਫੀਡੈਂਸ ਬਣੇ। ਇਹ ਕੌਨਫੀਡੈਂਸ ਹੋਏਗਾ ਤਾਂ ਅਸੀਂ ਤਾਂ ਹੀ ਕੁਛ ਕਰ ਸਕਦੇ ਹਾਂ।
ਜਿਵੇਂ ਆਪਾਂ ਹੋਰ ਕਿਸੇ ਕੰਮ ਵਾਸਤੇ ਆਪਾਂ ਰੈਲੀਆਂ ਕਰਦੇ ਹਾਂ ਜਾਂ ਕੋਈ ਆਪਾਂ ਜੁੱਟ ਬਣਾ ਕੇ ਬੈਠਦੇ ਹਾਂ, ਆਪਾਂ ਉਹਨਾਂ ਨੂੰ ਸਰਕਾਰ ਨੂੰ ਦੱਸਦੇ ਹਾਂ ਵੀ ਆਹ ਕੰਮ ਸਾਨੂੰ ਚਾਹੀਦਾ, ਅਤੇ ਅਸੀਂ ਆਪਣੀ safety ਵਾਸਤੇ ਵੀ ਇਹ ਕੁਛ ਕਰ ਸਕਦੇ ਹਾਂ ਜੇ ਸਾਰੇ ਜਾਣੇ ਆਪਾਂ ਸਾਥ ਦੇ ਕੇ ਕਰੀਏ।
ਹਾਂ।
ਹੁਣ ਸਾਡੇ ਇੱਥੇ ਦੋ ਤਿੰਨ ਲੇਡੀਜ਼ ਉਹ ਆਉਂਦੀਆਂ ਨੇਗੀਆਂ ਜਿਹੜੀਆਂ 5:30 6 ਵਜੇ ਫਟਾਫਟ ਜਾਂਦੀਆਂ ਘਰ। ਉਹ ਕਹਿੰਦੀ ਸਾਡੇ ਘਰ ਦੇ ਕਹਿੰਦੇ ਆ ਜਲਦੀ ਆ ਜਿਓ ਵਾਪਸ, ਵੀ ਕੋਈ ਤੁਹਾਡੀ ਮੋਬਾਇਲ ਨਾ ਖੋਹ ਲਵੇ ਕੋਈ, ਕੁਛ ਨਾ ਕਰ ਦੇਵੇ। ਮੋਬਾਇਲ ਵਗੈਰਾ ਦਾ ਉਹ ਕਹਿੰਦੇ ਸਾਨੂੰ ਫਿਕਰ ਨਹੀਂ, ਬਟ ਕਹਿੰਦੇ ਤੁਹਾਡੀ ਜਾਨ ਨੂੰ ਨਾ ਕੋਈ ਖਤਰਾ ਹੋਵੇ।
ਕਿ ਇੱਕ ਮਿੰਟ ਵੀ ਨਹੀਂ ਲੱਗਦਾ ਕਿ ਉੱਥੇ ਪੁਲਿਸ ਜਿਹੜੀ ਆ ਜਾਂਦੀ ਹੈ ਤੇ ਉਹ ਝੱਟ ਹੀ ਮਤਲਬ ਉਹਨਾਂ ਨੂੰ ਪਕੜ ਲੈਂਦੀ ਜਿਹੜੇ ਕਰਦੇ। ਇੱਥੇ ਮੈਨੂੰ ਸਮਝ ਨਹੀਂ ਆਉਂਦੀ ਵੀ ਇੱਥੇ ਕਿਉਂ ਇਸ ਤਰ੍ਹਾਂ ਨਹੀਂ ਹੋ ਸਕਦਾ। ਮੈਂ
ਤੁਸੀਂ ਸਹੀ ਕਿਹਾ ਕਿ ਦੇਖੋ, ਅਸੀਂ ਨਾ ਬਾਹਰ ਦੇ ਕਲਚਰ ਨੂੰ ਅਡਾਪਟ ਕਰਦੇ ਹਾਂ, ਹਨਾ, ਕੱਪੜੇ ਨੂੰ, ਪਹਿਰਾਵੇ ਨੂੰ, ਹਰ ਇੱਕ ਚੀਜ਼ ਨੂੰ, ਪਰ ਉੱਥੇ ਦੇ ਸਿਸਟਮ ਨੂੰ ਨਹੀਂ ਕਰ ਸਕਦੇ।
ਹਾਂ, ਉਹੀ ਨਾ, ਸਾਨੂੰ ਚਾਹੀਦਾ ਕਿ ਜਿਸ ਤਰ੍ਹਾਂ ਅਸੀਂ ਬਾਹਰਲੇ ਮੁਲਕਾਂ ਵਾਲੇ ਖਾਣੇ ਸ਼ੁਰੂ ਕਰ ਦਿੱਤੇ ਨੇ, ਪਹਿਨਣੇ ਸ਼ੁਰੂ ਕਰਤੇ ਕੱਪੜੇ ਵਗੈਰਾ, ਉਸ ਤਰ੍ਹਾਂ ਸਾਡੀ ਸਰਕਾਰ ਨੂੰ ਚਾਹੀਦਾ ਕਿ ਇਸ ਤਰ੍ਹਾਂ ਦੇ ਵੀ ਰੂਲ ਹੋਣੇ ਚਾਹੀਦੇ ਕਿ ਕ੍ਰਾਈਮ ਜਿਹੜਾ ਉਹਨੂੰ ਖਤਮ ਕਰਨਾ ਚਾਹੀਦਾ।
ਰੂਲਸ ਦੀ ਕਾਪੀ ਕਰੇ ਕੋਈ, ਹਾਂ, ਰੂਲਸ ਦੀ ਕਾਪੀ ਕਰਨੀ ਬਹੁਤ ਜ਼ਰੂਰੀ ਹੈ।
ਕਿਉਂਕਿ ਜੇ ਉਹ ਚੀਜ਼ਾਂ ਜੇ ਉਹ ਚੀਜ਼ਾਂ ਹੋਣਗੀਆਂ ਨਾ ਬਾਹਰਲੇ, ਆਪਾਂ ਸਾਰਾ ਕੁਝ ਆਪਾਂ ਅਪਣਾਉਂਦੇ ਆ ਵੀ ਉਹ ਵਾਲਾ ਫੋਰਨਰ, ਆਪਾਂ ਸਾਰਾ ਕੁਝ ਆ ਕਰਦੇ ਆ, ਆਪਾਂ ਵਧੀਆ ਗੱਡੀਆਂ ਲੈਂਦੇ ਆ, ਵਧੀਆ ਡਰੈਸਅਪ ਕਰਦੇ ਆ, ਔਰ ਆਪਣੀ ਸੋਚ ਨਹੀਂ ਉਹ ਵਾਲੀ ਹੈਗੀ।
ਪੱਛਮੀਆਂ ਦੇਸ਼ਾਂ ਦੀ।
ਆਪਣੀ ਸੋਚ ਬਦਲਣੀ ਪੈਣੀ ਆ ਲੇਡੀਜ਼ ਨੂੰ ਵੀ, ਸਰਕਾਰ ਨੂੰ ਵੀ, ਸਾਰੇ ਨਾਗਰਿਕ ਜਿਹੜੇ ਹੈਗੇ ਆ ਉਹਨਾਂ ਨੂੰ।